ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਅਸੀਂ ਗੱਲ ਕਰਾਂਗੇ ਦੋ ਅਹਿਮ ਮੁੱਦਿਆਂ ਦੇ ਉੱਤੇ। ਮੇਰੇ ਨਾਲ ਸੀਨੀਅਰ ਪੱਤਰਕਾਰ ਫੋਨ ਲਾਈਨ ਤੇ ਜੁੜ ਚੁੱਕੇ ਨੇ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਦੋ ਪੰਜਾਬ ਦੇ ਮਸਲੇ ਬੜੇ ਭਖ ਚੁੱਕੇ ਹੈ। ਪਹਿਲਾਂ ਲੈਂਡ ਪੂਲਿੰਗ ਮਸਲੇ ਦੇ ਉੱਤੇ ਭਾਵੇਂ ਬਹੁਤ ਨਿਖੇਧੀ ਹੋਈ, ਬਹੁਤ ਆਲੋਚਨਾ ਹੋਈ, ਸਰਕਾਰ ਨੂੰ ਵਾਪਸ ਲੈਣਾ ਪਿਆ ਫੈਸਲਾ। ਇਸ ਤੇ ਸ਼੍ਰੋਮਣੀ ਅਕਾਲੀ ਦਲ ਦੀ ਮੋਗੇ ਦੇ ਵਿੱਚ ਰੈਲੀ, SKM ਦਾ ਵੀ ਇਕੱਠ ਰੱਖਿਆ ਹੋਇਆ। ਪਹਿਲਾਂ ਇਸ ਮੁੱਦੇ ਤੇ ਗੱਲ ਕਰਨੀ ਹੈ ਔਰ ਪਹਿਲਾ ਮੁੱਦਾ ਡਿਸਕਸ ਕਰਾਂਗੇ ਜੋ Manish Sisodia ਨੇ ਇਹੋ ਜਿਹੇ ਕਬੋਲ ਬੋਲੇ ਨੇ, ਵਿਵਾਦਤ ਬੋਲ, ਕਿ ਪੂਰੀ ਦੀ ਪੂਰੀ, ਇਕੱਲੇ Manish Sisodia ਨਹੀਂ, ਪਾਰਟੀ ਵੀ ਕਸੂਤੀ ਫਸ ਗਈ ਹੈ। ਜਵਾਬ ਨਹੀਂ ਆ ਰਿਹਾ, ਨਾ ਕੋਈ ਅੱਜ ਤੱਕ ਸਪਸ਼ਟੀਕਰਨ ਆਇਆ। ਇਸ ਬਾਰੇ ਕੀ ਕਹਿਣਾ ਚਾਹੋਗੇ, ਖਾਸ ਕਰਕੇ ਜਦੋਂ ਵਿਰੋਧੀ ਸਿਆਸੀਆਂ ਨੇ ਚੋਣ ਕਮਿਸ਼ਨ ਨੂੰ ਸ਼ਿਕਾਇਤਾਂ ਭੇਜਣੀਆਂ ਵੀ ਸ਼ੁਰੂ ਕਰਤੀਆਂ ਨੇ?
ਤਾਂ ਬਿਲਕੁਲ ਸੰਦੀਪ, ਸਿਰਫ ਓਪੋਜੀਸ਼ਨ ਪਾਰਟੀਆਂ ਨੇ ਹੀ ਨਹੀਂ Manish Sisodia ਹੋਣਾਂ ਦਾ ਵਿਰੋਧ ਕੀਤਾ ਹੈਗਾ, ਬਲਕਿ ਪੰਜਾਬ ਦੇ ਤਮਾਮ ਲੋਕਾਂ ਨੇ ਵੀ ਵਿਰੋਧ ਕੀਤਾ। ਇੱਥੋਂ ਤੱਕ ਕਿ ਜਿਹੜੀਆਂ ਸਾਡੀਆਂ ਯੂਨੀਵਰਸਿਟੀਆਂ ਰਹਿ ਚੁੱਕੀਆਂ ਨੇ, ਯੂਨੀਵਰਸਿਟੀਆਂ ਦੇ ਜਿਹੜੇ ਵਾਈਸ ਚਾਂਸਲਰ ਰਹਿ ਚੁੱਕੇ ਨੇ, ਉਹਨਾਂ ਲੋਕਾਂ ਨੇ ਵੀ ਬੁਰਾ ਮਨਾਇਆ ਕਿ ਪੰਜਾਬ ਨੂੰ ਕਿਹੜੇ ਪਾਸੇ aam aadmi party ਵਾਲੇ ਤੋਰਨਾ ਚਾਹੁੰਦੇ ਨੇ।
ਜੀ,
ਚਾਹੇ ਪੰਜਾਬ ਦਾ ਬੁੱਧੀਜੀਵੀ ਵਰਗ ਹੈ, ਚਾਹੇ ਪੰਜਾਬ ਦਾ ਸਿਆਸੀ ਵਰਗ ਹੈ, ਹਰ ਇੱਕ ਨੇ ਹੀ Manish Sisodia ਹੋਣਾਂ ਦੀ ਜਿਹੜੇ ਬਿਆਨ ਦੀ ਨਿਖੇਧੀ ਕੀਤੀ ਹੈ। ਹਾਲਾਂਕਿ ਬੀਜੇਪੀ ਨੇ ਕਿਹਾ ਕਿ ਉਹਦੇ ਖਿਲਾਫ ਅਸੀਂ ਕੰਪਲੇਂਟ ਦਰਜ ਕਰਵਾਵਾਂਗੇ ਚੋਣ ਕਮਿਸ਼ਨ ਨੂੰ। ਕੁਝ ਵਕੀਲਾਂ ਨੇ ਵੀ ਕਿਹਾ ਕਿ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਵਾਇਆ ਜਾਊਗਾ। ਵਾਈਸ ਚਾਂਸਲਰ ਜਿਹੜੇ ਰਹਿ ਚੁੱਕੇ ਨੇ ਡਾਕਟਰ ਕੇ ਐਸ ਔਲਖ ਸਾਹਿਬ, ਉਹਨਾਂ ਨੇ ਵਿਰੋਧ ਕੀਤਾ ਹੈਗਾ। ਪਾਲੀ ਭੁਪਿੰਦਰ ਹੋਣੀ ਜਿਹੜੇ ਬੁੱਧੀਜੀਵੀ ਨੇ, ਉਹਨਾਂ ਨੇ ਵੀ ਵਿਰੋਧ ਕੀਤਾ ਹੈਗਾ।
ਜੀ
ਇਸ ਮਸਲੇ ਦੇ ਵਿੱਚ ਬੁਰੀ ਤਰ੍ਹਾਂ aam aadmi party ਘਿਰ ਗਈ ਹੈ। ਹਾਲਾਂਕਿ 3-4 ਦਿਨ ਦੀ ਹੋ ਗਿਆ, ਲੇਕਿਨ aam aadmi party ਵੱਲੋਂ ਕਿਸੇ ਵੀ ਕਿਸਮ ਦਾ ਜਿਹੜਾ ਵਾ ਉਹ ਸਪਸ਼ਟੀਕਰਨ ਨਹੀਂ ਦਿੱਤਾ ਗਿਆ ਹੈਗਾ ਕਿ ਜਿਵੇਂ ਉਹਨਾਂ ਲੱਗਦਾ ਕਿ ਅਸੀਂ ਕੋਈ ਗਲਤੀ ਨਹੀਂ ਕੀਤੀ, ਜਿਵੇਂ ਉਹ ਕਹਿੰਦੇ ਕਿ ਜੋ ਅਸੀਂ ਕਰਨਾ ਵਾ ਕਰਕੇ ਦਿਖਾਵਾਂਗੇ, ਜੋ ਕਿਸੇ ਨੇ ਵਿਗਾੜਨਾ ਸਾਡਾ ਵਿਗਾੜ ਲੈਣ। ਕਿਉਂਕਿ ਹਮੇਸ਼ਾ ਜਦੋਂ ਪਾਰਟੀਆਂ ਦੇ ਜਦੋਂ ਲੀਡਰ ਅਜਿਹੇ ਕੋਈ ਸਟੇਟਮੈਂਟ ਦਿੰਦੇ ਨੇ, ਵਿਵਾਦਿਤ ਬਿਆਨ, ਜਾਂ ਤੇ ਪਾਰਟੀ ਮੁਨਕਰ ਹੋ ਜਾਂਦੀ ਹੁੰਦੀ ਹੈ, ਜਾਂ ਜਿਹੜਾ ਵੀ ਬੰਦਾ ਵਿਵਾਦਿਤ ਬਿਆਨ ਦਿੰਦਾ ਉਹ ਕਹਿ ਦਿੰਦਾ ਹੈਗਾ ਕਿ ਮੇਰੇ ਬਿਆਨ ਨੂੰ ਗਲਤ ਤੋੜ ਮਰੋੜ ਕੇ ਪੇਸ਼ ਕੀਤਾ, ਜਾਂ ਮੈਂ ਇਹ ਨਹੀਂ ਕਹਿਣਾ ਚਾਹੁੰਦਾ, ਲੋਕ ਗਲਤ ਸਮਝ ਰਹੇ ਨੇ।
ਜੀ ਜੀ
ਪਰ aam aadmi party ਨੇ ਮਾਸਾ ਭੋਰਾ ਵੀ ਇਸ ਤੇ ਕੋਈ ਚਿੰਤਾ ਵਿਅਕਤ ਨਹੀਂ ਕੀਤੀ।
ਜੀ।
ਹੁਣ ਅਗਰ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੀ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਪੰਜਾਬ ਵਿੱਚ ਵੱਖ-ਵੱਖ ਭਾਈਚਾਰਿਆਂ 'ਚ ਹਿੰਸਾ ਭੜਕਾਉਣ ਲਈ ਚੋਣ ਕਮਿਸ਼ਨ ਤੋਂ Manish Sisodia ਖਿਲਾਫ ਉਹਨਾਂ ਨੇ ਕਾਰਵਾਈ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ Manish Sisodia ਦੀ ਜ਼ਮਾਨਤ ਰੱਦ ਕਰਨ ਦੀ ਕੀਤੀ ਮੰਗ ਹੈ ਕਿ ਜਿਹੜੀ ਦਿੱਲੀ ਹਾਈ ਕੋਰਟ ਨੇ ਉਹਨਾਂ ਦੀ ਜ਼ਮਾਨਤ ਦਿੱਤੀ ਉਹ ਰੱਦ ਕੀਤੀ ਜਾਵੇ।
ਜੀ
ਔਰ ਇਹ ਵੀ ਕਿਹਾ ਕਿ ਜ਼ਮਾਨਤ ਦੀ ਦੁਰਵਰਤੋਂ aam aadmi party ਦੇ ਕੇਡਰਾਂ ਨੂੰ, ਵੋਟਰਾਂ ਨੂੰ ਰਿਸ਼ਵਤ ਦੇ ਕੇ ਭ੍ਰਿਸ਼ਟਾਚਾਰ 'ਚ ਲਿਆਉਣ ਵਾਸਤੇ ਵੀ ਉਹ ਕੀਤੀ ਜਾ ਰਹੀ ਹੈਗੀ ਆ। ਤੇ ਅੱਜ ਇੱਕ ਬਿਆਨ ਜਾਰੀ ਕੀਤਾ ਸੁਖਬੀਰ ਸਿੰਘ ਬਾਦਲ ਹੋਣਾ, ਜਿਹਦੇ ਕਿਹਾ ਕਿ ਉਹਨਾਂ ਨੇ ਚੋਣ ਕਮਿਸ਼ਨ ਨੂੰ ਅਪੀਲ ਕੀਤੀ ਕਿ ਉਹ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ Manish Sisodia ਦੇ ਖਿਲਾਫ ਕਾਰਵਾਈ ਕਰੇ, ਜੋ ਪੰਜਾਬ ਵਿੱਚ ਵੱਖ-ਵੱਖ ਭਾਈਚਾਰੇ ਵਿਚਾਲੇ ਹਿੰਸਾ ਭੜਕਾਉਣ ਦਾ ਯਤਨ ਕਰ ਰਹੇ।
ਜੀ
ਉਹਨਾਂ ਨੇ ਇਹ ਵੀ ਭ੍ਰਿਸ਼ਟਾਚਾਰ ਵਿੱਚ ਕੇਸ ਵਿੱਚ ਸਿਸੋਦੀਆ ਦੀ ਜ਼ਮਾਨਤ ਰੱਦ ਕਰਨ ਦੀ ਮੰਗ ਕਰਦਿਆਂ ਕਿਹਾ ਕਿ ਉਹ ਲਗਾਤਾਰ ਭੜਕਾਊ ਭਾਸ਼ਣ ਦੇ ਰਹੇ ਨੇ।
ਜੀ।
ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਜੋ ਹਾਲ ਵਿੱਚ ਹੀ Manish Sisodia ਵੱਲੋਂ ਦਿੱਤੇ ਗਏ ਭਾਸ਼ਣ, ਜਿਸ ਦੀ ਵੀਡੀਓ ਜਨਤਕ ਹੈ, ਜਿਸ ਵਿੱਚ ਉਹ ਆਪ ਵਰਕਰ ਝੂਠ ਬੋਲਣ, ਝੂਠੇ ਵਾਅਦੇ ਕਰਨ, ਵੋਟਰਾਂ ਨੂੰ ਭਰਮਾਉਣ ਅਤੇ 2027 ਚੋਣਾਂ ਜਿੱਤਣ ਲਈ ਵਾਸਤੇ ਹਿੰਸਾ ਤੱਕ ਕਰਨ ਵਾਸਤੇ ਆਖ ਰਹੇ ਨੇ। ਉਹਨਾਂ ਕਿਹਾ ਇਸ ਗੱਲ ਦਾ ਸਬੂਤ ਹੈ ਕਿ ਆਪ ਸੂਬੇ ਦੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਇਸ ਲਈ ਚੋਣ ਕਮਿਸ਼ਨ ਨੂੰ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਉਹਨਾਂ ਨੇ ਚੋਣ ਕਮਿਸ਼ਨ ਨੂੰ ਅਪੀਲ ਕੀਤੀ ਕਿ Manish Sisodia ਖਿਲਾਫ ਫੌਜਦਾਰੀ ਕੇਸ ਦਰਜ ਕਰਨ ਦੇ ਹੁਕਮ ਦੇਣ, ਕਿਉਂਕਿ ਆਪ ਸਰਕਾਰ ਵੱਲੋਂ ਦਿੱਲੀ ਦੇ ਆਗੂ ਖਿਲਾਫ ਕੋਈ ਕਾਰਵਾਈ ਕਰਨ ਦੀ ਸੰਭਾਵਨਾ ਨਹੀਂ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਵੀ ਉਹਨਾਂ ਸਰੋਤਿਆਂ ਵਿੱਚ ਸ਼ਾਮਲ ਸਨ ਜਦੋਂ ਇਹ ਟਿੱਪਣੀਆਂ ਕੀਤੀਆਂ ਗਈਆਂ ਸਨ।
ਜੀ
ਤੇ ਇਹਨਾਂ ਇਹ ਵੀ ਕਿਹਾ ਕਿ ਚੋਣ ਕਮਿਸ਼ਨ ਨੂੰ Manish Sisodia ਦੀ ਜ਼ਮਾਨਤ ਰੱਦ ਕਰਨ ਦੀ ਸਿਫਾਰਿਸ਼ ਕਰਨੀ ਚਾਹੀਦੀ ਹੈ, ਕਿਉਂਕਿ ਉਹ ਇਸ ਦੀ ਦੁਰਵਰਤੋਂ ਵੋਟਰਾਂ ਨੂੰ ਰਿਸ਼ਵਤ ਦੇ ਕੇ ਭ੍ਰਿਸ਼ਟਾਚਾਰ ਕਰਨ ਵਾਸਤੇ ਕਰ ਰਹੇ ਨੇ, ਪ੍ਰੇਰਿਤ ਕਰ ਰਹੇ, ਜਦੋਂ ਕਿ ਪਹਿਲਾਂ ਉਹ ਇਸ ਤਰ੍ਹਾਂ ਦੇ ਦੋਸ਼ ਵਿੱਚ ਉਹ ਪਹਿਲਾਂ ਹੀ ਕੇਸ ਦਾ ਸਾਹਮਣਾ ਕਰ ਰਹੇ ਨੇ। ਸੁਖਬੀਰ ਸਿੰਘ ਬਾਦਲ ਨੇ ਕਮਿਸ਼ਨ ਨੂੰ ਇਹ ਵੀ ਅਪੀਲ ਕੀਤੀ ਕਿ ਉਹ ਆਪ ਵੱਲੋਂ ਚੋਣਾਂ ਜਿੱਤਣ ਵਾਸਤੇ ਹਰ ਚੰਗਾ ਮਾੜਾ ਤਰੀਕਾ ਅਪਣਾਉਣ ਦੀ ਦਿੱਤੀ ਧਮਕੀ ਲਈ ਉਹ ਵੀ ਉਸਦੇ 2027 ਵਿੱਚ ਉਸਦੇ ਪੰਜਾਬ ਤੇ ਚੋਣਾਂ ਲੜਨ ਤੇ ਪਾਬੰਦੀ ਲਾਵੇ। ਉਹ ਕਿਹਾ ਕਿ ਪੰਜਾਬ ਨੇ ਪਹਿਲਾਂ ਹੀ ਕਈ ਦਹਾਕੇ ਤੋਂ ਵੱਧ ਸਮਾਂ ਸੰਤਾਪ ਹੰਢਾਇਆ ਔਰ ਉਹਨਾਂ ਨੇ ਕਿਹਾ ਕਿ ਜਦੋਂ ਪ੍ਰਕਾਸ਼ ਸਿੰਘ ਬਾਦਲ ਵਰਗੇ ਆਗੂਆਂ ਨੇ ਸਦੀਵੀ ਸ਼ਾਂਤੀ ਵਾਸਤੇ, ਭਾਈਚਾਰਕ ਸਾਂਝ ਵਾਸਤੇ ਕਦਮ ਚੁੱਕੇ ਤਾਂ ਸ਼ਾਂਤੀ ਬਹਾਲ ਹੋਈ ਸੀ।
ਜੀ
ਤੇ ਉਹਨਾਂ ਕਿਹਾ ਕਿ ਹੁਣ ਦਿੱਲੀ ਆਧਾਰਿਤ ਆਗੂ ਸੂਬੇ ਵਿੱਚ ਅਰਾਜਕਤਾ ਅਤੇ ਫਿਰਕੂ ਹਿੰਸਾ ਫੈਲਾਉਣ ਲਈ ਯਤਨਸ਼ੀਲ ਹਨ ਅਤੇ ਆਪ ਕੈਡਰ ਨੂੰ ਅਗਲੀਆਂ ਚੋਣਾਂ ਵਿੱਚ ਹਿੰਸਕ ਕਾਰਵਾਈਆਂ ਚੁੱਕਣ ਵਾਸਤੇ ਪ੍ਰੇਰਿਤ ਕਰ ਰਹੇ ਨੇ।
ਜੀ।
ਸੁਖਬੀਰ ਸਿੰਘ ਬਾਦਲ ਨੇ ਕਿਹਾ ਚੋਣ ਕਮਿਸ਼ਨ ਇਹ ਵੀ ਅਪੀਲ ਕੀਤੀ ਉਹ 2014 ਵਿੱਚ ਪੰਜਾਬ ਵਿੱਚ aam aadmi party ਦੀ ਆਮਦ ਤੋਂ ਬਾਅਦ ਹੋਈਆਂ ਘਿਨਾਉਣੀਆਂ ਬੇਅਦਬੀਆਂ ਘਟਨਾਵਾਂ ਦੀ ਸ਼ੁਰੂਆਤ ਨਾਲ ਸੰਬੰਧਾਂ ਦੀ ਜਾਂਚ ਕਰਵਾਏ। ਉਹਨਾਂ ਕਿਹਾ ਕਿ ਸੂਬੇ ਦੇ ਇਤਿਹਾਸ ਵਿੱਚ ਪਹਿਲਾਂ ਕਦੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨਹੀਂ ਹੋਈ। ਉਹਨਾਂ ਇਹ ਵੀ ਦੱਸਿਆ ਕਿ ਕਿਵੇਂ ਦਿੱਲੀ ਦੇ ਸਾਬਕਾ ਵਿਧਾਇਕ ਨਰੇਸ਼ ਜਾਦਵ ਨੂੰ ਮਲੇਰਕੋਟਲਾ ਵਿੱਚ ਪਵਿੱਤਰ ਕੁਰਾਨ ਸ਼ਰੀਫ ਦੀ ਬੇਅਦਬੀ ਦਾ ਦੋਸ਼ੀ ਠਹਿਰਾਇਆ ਗਿਆ ਤੇ ਆਪ ਸਰਕਾਰ ਨੇ ਉਸ ਵੇਲੇ ਅਕਾਲੀ ਸਰਕਾਰ ਦੀ ਜਿਹੜੀ ਅਸਥਿਰ ਕਰਨ ਵਾਸਤੇ ਬੇਅਦਬੀ ਘਟਨਾ ਦੀ ਜਿਹੜੀ ਕਰਵਾਉਣ ਦੀ ਸਾਜ਼ਿਸ਼ ਰਚੀ, ਇਹ ਉਹਨਾਂ ਨੇ ਦੋਸ਼ ਲਾਏ।
ਜੀ
ਜਿੱਥੇ ਸੁਖਬੀਰ ਸਿੰਘ ਬਾਦਲ ਹੋਣਾ ਨੇ ਗੱਲ ਕੀਤੀ ਹੈ, ਉੱਥੇ ਸੰਦੀਪ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਉਹਨਾਂ ਨੇ ਵੀ ਬਿਆਨ ਜਾਰੀ ਕੀਤਾ।
ਜੀ ਜੀ
ਸੁਨੀਲ ਜਾਖੜ ਨੇ ਕਿਹਾ ਕਿ ਉਹਨਾਂ ਨੇ ਚਿੱਠੀ ਲਿਖੀ ਹੈਗੀ ਹੈ ਚੋਣ ਕਮਿਸ਼ਨ ਨੂੰ ਕਿ aam aadmi party ਦੀ ਸ਼ਾਮ ਦਾਮ ਦੰਡ ਭੇਦ ਸੱਚ ਝੂਠ ਦੀ ਨੀਤੀ ਤੇ ਕਾਰਵਾਈ ਮੰਗੀ ਹੈ, ਕਿਉਂਕਿ ਭਾਰਤੀ ਕਾਨੂੰਨਾਂ ਦੀ ਉਲੰਘਣਾ।
ਜੀ
ਉਹਨਾਂ ਨੇ ਇੱਕ ਚਿੱਠੀ ਲਿਖੀ ਹੈ ਜਿਹਦੇ 'ਚ ਉਹਨਾਂ ਕਿਹਾ ਕਿ ਆਪ ਆਗੂ Manish Sisodia ਦੀ ਵਾਇਰਲ ਵੀਡੀਓ ਦੇ ਮਾਮਲੇ 'ਚ ਉਹਨਾਂ ਨੇ ਕਾਰਵਾਈ ਦੀ ਮੰਗ ਕੀਤੀ। ਉਹਨਾਂ ਕਿਹਾ ਕਿ ਉਕਤ ਵੀਡੀਓ ਵਿੱਚ ਆਪ ਆਗੂ ਕਿਸੇ ਵੀ ਹੱਦ ਤੱਕ ਜਾ ਕੇ ਚੋਣਾਂ ਜਿੱਤਣ ਦੀ ਗੱਲ ਕਰ ਰਹੇ ਹਨ ਅਤੇ ਉਹ ਗੈਰ ਲੋਕਤੰਤਰਿਕ ਤਰੀਕੇ ਅਪਣਾਉਣ ਨੂੰ ਵੀ ਉਤਸ਼ਾਹਿਤ ਕਰ ਰਹੇ ਨੇ Manish Sisodia।
ਜੀ
ਸੁਨੀਲ ਜਾਖੜ ਨੇ ਲਿਖੀ ਚਿੱਠੀ 'ਚ ਕਿਹਾ ਗਿਆ ਆਜ਼ਾਦੀ ਦਿਵਸ ਦੀ ਪੂਰਵ ਸੰਧਿਆ ਤੇ, ਜੋ ਕਿ ਰਾਸ਼ਟਰੀ ਪਵਿੱਤਰਤਾ ਦਾ ਦਿਨ ਹੈ, ਸ਼੍ਰੀ Manish Sisodia aam aadmi party Punjab ਦੇ ਇੰਚਾਰਜ ਨੇ ਇੱਕ ਭਾਸ਼ਣ ਦਿੱਤਾ, ਜਿਸ ਵਿੱਚ ਉਹਨਾਂ ਨੇ ਖੁੱਲ੍ਹੇਆਮ ਕੀਤਾ ਕਿ ਪੰਜਾਬ ਵਿਧਾਨ ਸਭਾ ਚੋਣਾਂ 2027 ਜਿੱਤਣ ਲਈ aam aadmi party ਸ਼ਾਮ, ਦਾਮ, ਦੰਡ, ਭੇਦ, ਸੱਚ, ਸਵਾਲ ਜਵਾਬ, ਲੜਾਈ ਝਗੜਾ ਦਾ ਸਹਾਰਾ ਲਏਗੀ।
ਜੀ ਜੀ ਜੀ।
ਅਜਿਹਾ ਬਿਆਨ ਸੁਤੰਤਰਤਾ ਦਿਵਸ ਦੀ ਪੂਰਵ ਸੰਧਿਆ ਤੇ ਸ਼ਾਂਤੀ, ਸੁਤੰਤਰਤਾ ਤੇ ਅਖੰਡਤਾ ਦੇ ਮੁੱਲਾਂ ਦਾ ਮਜ਼ਾਕ ਉਡਾਉਂਦਾ। ਇਹਨਾਂ ਸ਼ਬਦਾਂ ਦੇ ਅਰਥ ਸਪਸ਼ਟ ਤੌਰ ਤੇ aam aadmi party ਦੇ ਲੋਕਤੰਤਰੀ ਪ੍ਰਕਿਰਿਆ ਨੂੰ ਕਮਜ਼ੋਰ ਕਰਨ ਦੇ ਇਰਾਦੇ ਨੂੰ ਪ੍ਰਗਟ ਕਰਦੇ ਨੇ।
ਜੀ।
ਇਹਨਾਂ ਦੀ ਵਿਆਖਿਆ ਕਰਦੇ ਸੁਨੀਲ ਜਾਖੜ ਨੇ ਲਿਖਿਆ ਕਿ ਸ਼ਾਮ ਸੂਚਿਤ ਕਰਦਾ ਕਿ ਵੋਟਰਾਂ ਨੂੰ ਦਬਾਅ ਜਾਂ ਜ਼ਬਰਦਸਤੀ ਕਰਨ ਲਈ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ। ਜਿਹੜਾ ਦਾਮ ਆ ਉਹਦੀ ਪਰਿਭਾਸ਼ਾ ਕੀ ਆ?
ਜੀ।
ਸਪਸ਼ਟ ਤੌਰ ਤੇ ਪੈਸੇ ਦੀ ਸ਼ਕਤੀ, ਰਿਸ਼ਵਤ ਅਤੇ ਵੋਟਾਂ ਖਰੀਦਣ ਲਈ ਪ੍ਰੇਰਨਾ ਨੂੰ ਵਰਤੋਂ ਦਰਸਾਉਂਦਾ, ਜੋ ਕਿ ਕਾਨੂੰਨ ਅਧੀਨ ਭ੍ਰਿਸ਼ਟ ਅਭਿਆਸ ਹੈ। ਦੰਡ ਦਾ ਮਤਲਬ ਉਹਨਾਂ ਵਿਰੁੱਧ ਸਜ਼ਾ ਤੇ ਧਮਕੀਆਂ ਦੀ ਚੇਤਾਵਨੀ ਦਿੰਦਾ ਜੋ ਆਪ ਸਮਰਥਨ ਕਰਨ ਤੋਂ ਇਨਕਾਰ ਕਰਦੇ ਨੇ, ਜੋ ਕਿ ਅਣਉਚਿਤ ਪ੍ਰਭਾਵ ਅਤੇ ਜ਼ਬਰਦਸਤੀ ਦੇ ਬਰਾਬਰ ਹੈ।
ਜੀ। ਜੀ।
ਭੇਦ ਮਤਲਬ ਪੰਜਾਬ ਵਿੱਚ ਸ਼ਾਂਤੀ ਅਤੇ ਸਦਭਾਵਨਾ ਨੂੰ ਵਿਗਾੜਨ ਲਈ ਸੰਪਰਦਾਇਕ, ਜਾਤੀ ਆਧਾਰਿਤ ਜਾਂ ਸਮਾਜਿਕ ਵੰਡ ਦੀ ਪੈਦਾ ਕਰਨ ਦੀ ਖਤਰਨਾਕ ਯੋਜਨਾ ਨੂੰ ਦਰਸਾਉਂਦਾ। ਇਸੇ ਤਰ੍ਹਾਂ ਸੱਚ ਅਤੇ ਝੂਠ ਵੋਟਰਾਂ ਨੂੰ ਗੁੰਮਰਾਹ ਕਰਨ ਲਈ ਜਾਣਬੁੱਝ ਕੇ ਝੂਠ ਪ੍ਰਚਾਰ ਤੇ ਗਲਤ ਸੂਚਨਾ ਦੀ ਵਰਤੋਂ ਨੂੰ ਸੁਝਾਉਂਦੇ। ਸਵਾਲ ਅਤੇ ਜਵਾਬ ਜਨਤਕ ਚਰਚਾ ਨੂੰ ਤੱਥਾਂ ਨੂੰ ਤੋੜ ਮਰੋੜ ਕੇ ਤੇ ਵੋਟਰਾਂ ਨੂੰ ਉਲਝਾਉਣ ਵਿੱਚ ਪਾਉਣ ਦੀ ਸੰਭਾਵਨਾ। ਤੇ ਅੰਤ ਵਿੱਚ ਲੜਾਈ ਅਤੇ ਝਗੜੇ ਦਾ ਕੀ ਮਤਲਬ ਕੱਢਿਆ ਕਿ ਵਿਰੋਧੀਆਂ ਨੂੰ ਚੁੱਪ ਕਰਨ ਤੇ ਡਰ ਦਾ ਮਾਹੌਲ ਪੈਦਾ ਕਰਨ ਲਈ ਹਿੰਸਾ, ਝਗੜਾ ਤੇ ਸਰੀਰਕ ਟਕਰਾਅ ਨੂੰ ਸਿੱਧੇ ਤੌਰ ਤੇ ਉਤਸ਼ਾਹਿਤ ਕਰਦੇ ਨੇ।
ਜੀ।
ਤੇ ਉਹਨਾਂ ਕਿਹਾ ਕਿ ਇਸ ਮਸਲੇ ਦੇ ਵਿੱਚ Manish Sisodia ਦੇ ਖਿਲਾਫ ਇਹ Representation of the People Act 1951 ਦੇ ਅਧੀਨ ਗੰਭੀਰ ਅਪਰਾਧ ਬਣਦੇ ਨੇ, ਜਿਸ ਵਿੱਚ ਸੈਕਸ਼ਨ 123(1) ਅਧੀਨ ਰਿਸ਼ਵਤ, ਸੈਕਸ਼ਨ 123(2) ਅਧੀਨ ਅਣਉਚਿਤ ਪ੍ਰਭਾਵ ਅਤੇ ਸੈਕਸ਼ਨ 123(3)(a) ਅਧੀਨ ਵਿੱਚ ਵੈਰ ਵਿਰੋਧ ਨੂੰ ਉਤਸ਼ਾਹ ਕਰਨਾ ਸ਼ਾਮਲ ਹੈ। ਤੇ ਨਾਲ ਹੀ ਭਾਰਤੀ ਨਿਆਂ ਸੰਹਿਤਾ ਦੀ ਧਾਰਾਵਾਂ 196, 197 ਤੇ 353 ਅਧੀਨ ਵੱਖ-ਵੱਖ ਸਮੂਹਾਂ ਵਿੱਚ ਵੈਰ ਵਿਰੋਧ ਨੂੰ ਉਤਸ਼ਾਹ ਕਰਨਾ, ਰਾਸ਼ਟਰੀ ਏਕਤਾ ਵਿਰੁੱਧ ਬਿਆਨ, ਗੈਰ ਕਾਨੂੰਨੀ ਧਮਕੀ ਅਤੇ ਡਰ ਪੈਦਾ ਕਰਦੇ ਅਪਰਾਧ ਜਿਹੜੇ ਸ਼ਾਮਲ ਨੇ।
ਜੀ।
ਤੇ ਇਸ ਮਸਲੇ ਦੇ ਵਿੱਚ ਇਹਨਾਂ ਦੇ ਖਿਲਾਫ ਹੋਰ ਜਿਹੜੀਆਂ ਸੰਵਿਧਾਨ ਦੀ ਇਹਨਾਂ ਉਲੰਘਣਾ ਕੀਤੀ, ਆਰਟੀਕਲ 14, 19 ਤੇ 21 ਇਹਨਾਂ ਦੇ ਅਧੀਨ ਇਹਦੇ ਖਿਲਾਫ ਜਿਹੜਾ ਵਾ ਉਹ ਮੁਕੱਦਮਾ ਦਰਜ ਕਰਨਾ ਚਾਹੀਦਾ ਹੈ।
ਜੀ। ਜੀ। ਜਿਵੇਂ ਤੁਸੀਂ ਦੋ ਪਾਰਟੀ ਦੇ ਪ੍ਰਧਾਨਾਂ ਦੀ ਗੱਲ ਕੀਤੀ ਹੈ, ਬੀਤੇ ਦਿਨ ਅਮਰਿੰਦਰ ਸਿੰਘ ਰਾਜਾ ਵੜਿੰਗ ਕਾਂਗਰਸ ਵੱਲੋਂ ਵੀ ਵਿਰੋਧ ਦਰਜ ਕਰਵਾ ਚੁੱਕੇ ਹੈ।
ਹਾਂ ਬਿਲਕੁਲ, ਉਹਨਾਂ ਨੇ ਵੀ ਕੀਤਾ ਹੈਗਾ ਵਿਰੋਧ ਇਸ ਮਸਲੇ 'ਚ ਕਿ ਸਾਰੇ ਕਹਿ ਰਹੇ ਨੇ ਕਿ ਅਜਿਹੇ ਲੀਡਰ ਕੋਲ ਜਿਹੜੀ ਆ ਤਵੱਜੋ ਨਹੀਂ ਰੱਖੀ ਜਾਣੀ ਚਾਹੀਦੀ। ਉਹ ਆਪ ਡਿਪਟੀ ਸੀਐਮ ਰਹਿ ਚੁੱਕੇ ਨੇ ਦਿੱਲੀ ਦੇ ਵਿੱਚ, aam aadmi party Punjab ਮਾਮਲਿਆਂ ਦੇ ਇੰਚਾਰਜ ਆ ਤੇ ਪੰਜਾਬ ਦਾ ਮਾਹੌਲ ਜਿਹੜਾ ਵਾ ਉਹ ਖਰਾਬ ਕਰਨ ਦੇ ਜਿਹੜੇ ਆ ਉਹ ਯਤਨ ਕੀਤੇ ਜਾ ਰਹੇ, ਜਿਸ ਕਰਕੇ ਉਹ ਵਿਵਾਦਾਂ ਵਿੱਚ ਬੁਰੀ ਤਰ੍ਹਾਂ ਘਿਰ ਗਏ ਨੇ।
ਜੀ। ਹੂੰ।
ਪਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਮਸਲੇ 'ਤੇ aam aadmi party ਵੱਲੋਂ ਕਿਸੇ ਕਿਸਮ ਦਾ ਜਿਹੜਾ ਵਾ ਉਹ ਵਿਰੋਧ ਜਿਹੜਾ ਨਿੰਦਾ ਜਿਹੜੀ ਉਹ ਨਹੀਂ ਕੀਤੀ ਗਈ। ਹੁਣ ਦੇਖੋ, ਖੇਤੀਬਾੜੀ ਯੂਨੀਵਰਸਿਟੀ ਦੇ ਜਿਹੜੇ ਵਾਈਸ ਚਾਂਸਲਰ ਉਹ ਜਿਹੜੇ ਉਹਨਾਂ ਦੀ ਸਟੇਟਮੈਂਟ ਆ ਚੁੱਕੀ ਆ।
ਜੀ।
ਉਹ ਕਹਿੰਦੇ ਨੇ ਕਿ ਦੋਸਤੋ, ਹੁਣੇ ਮੈਂ ਵੀਡੀਓ ਦੇਖੀ ਤੇ ਮੇਰੇ ਤਾਂ ਹੋਸ਼ ਉੱਡ ਗਏ ਨੇ। ਮੈਂ ਅਜੇ ਤੱਕ ਵਿਰੋਧੀ ਪਾਰਟੀਆਂ ਨੂੰ ਨਾ ਤਾਂ ਸੁਣਿਆ ਸੀ ਕਿ ਉਹ ਸੱਤਾਧਾਰੀ ਪਾਰਟੀ ਦੇ ਇਹੋ ਜਿਹੇ ਆਰੋਪ ਲਾਉਂਦੇ ਆ ਰਹੇ ਨੇ, ਪਰ ਇੰਨੀ ਬਹਾਦਰੀ ਨਾਲ ਖੁੱਲਮ ਖੁੱਲ੍ਹਾ ਨਾਰਾ ਸੱਤਾਧਾਰੀ ਪਾਰਟੀ ਦੇ ਏਡੇ ਵੱਡੇ ਲੀਡਰ ਦੇ ਮੂੰਹੋਂ ਕਦੇ ਨਹੀਂ ਸੁਣਿਆ। ਸੁਣ ਲਓ ਸਿਸੋਦੀਆ ਸਾਹਿਬ ਕੀ ਕਹਿ ਰਹੇ ਨੇ ਕਿ 2027 ਦੇ ਚੋਣ ਦੇ ਜਿਤਾਉਣ ਦੇ ਲਈ ਸ਼ਾਮ ਦਾਮ ਦੰਡ ਭੇਦ ਸੱਚ ਝੂਠ ਕੁਐਸਚਨ ਆਨਸਰ ਲੜਾਈ ਝਗੜਾ ਜੋ ਕਰਨਾ ਪੜੇਗਾ ਕਰੇਂਗੇ, ਤਿਆਰ ਹੋ ਜੋਸ਼ ਕੇ ਸਾਥ।
ਜੀ।
ਅੱਗੋਂ ਸਾਡੀਆਂ ਆਗਿਆਕਾਰੀ ਮਾਨਯੋਗ ਮਹਿਲਾਵਾਂ ਲੀਡਰ ਤਾੜੀਆਂ ਮਾਰਦੀਆਂ ਨੇ ਤੇ ਜਿੰਦਾਬਾਦ ਦੇ ਨਾਅਰੇ ਲਾਉਂਦੀਆਂ ਨੇ। ਵਿਚਾਰੇ ਮਾਨਯੋਗ ਮੁੱਖ ਮੰਤਰੀ ਤੇ ਦੂਜੇ ਮੰਤਰੀ ਦੇ ਪਾਰਟੀ ਪ੍ਰਧਾਨ ਅਮਨ ਅਰੋੜਾ ਕੱਚੇ ਜਿਹੇ ਹੋ ਕੇ ਹੱਸ ਰਹੇ ਨੇ। ਮੈਂ aam aadmi party ਦੇ ਸਮਝਣ ਲਈ ਦੱਸ ਦੇਵਾਂ ਕਿ ਲੜੀਵਾਰ ਸ਼ਾਮ ਦਾ ਮਤਲਬ ਪਿਆਰ ਨਾਲ ਗੱਲਬਾਤ ਨਾਲ ਸਮਝਾਓ, ਜੇ ਨਾ ਮੰਨੇ ਤਾਂ ਪੈਸਾ ਨਾਮ ਲਾਲਚ ਦਿਓ, ਦਾਮ ਜੇ ਫਿਰ ਵੀ ਨਾ ਮੰਨੇ ਤਾਂ ਡਰਾਓ, ਸਜ਼ਾ ਦਿਓ, ਕੁੱਟੋ ਮਾਰੋ, ਦੰਡ ਤੇ ਫਿਰ ਅੜ ਜਾਓ ਤਾਂ ਉਸ ਦੀ ਕੋਈ ਕਮਜ਼ੋਰੀ ਲੱਭੋ ਜਾਂ ਕਿਸੇ ਰਾਜ ਦਾ ਪਤਾ ਕਰੋ, ਉਸ ਨੂੰ ਬਲੈਕਮੇਲ ਕਰੋ। ਆਮ ਲੀਡਰ ਤਾਂ ਇੱਥੋਂ ਤੱਕ ਹੀ ਕਹਿੰਦੇ ਨੇ, ਪਰ ਸਿਸੋਦੀਆ ਸਾਹਿਬ ਨੇ ਅੱਗੇ ਕਿਹਾ ਕਿ ਸਵਾਲ ਜਵਾਬ ਵੀ ਕਰੋ, ਲੜਾਈ ਝਗੜਾ ਤੇ ਹੋਰ ਵੀ ਕਰਨਾ ਪਵੇ ਤਾਂ ਉਸ ਲਈ ਵੀ ਤਿਆਰ ਹੋ ਜਾਓ ਜੋਸ਼ ਨਾਲ। ਤੇ ਕਿਆ ਬਾਤ ਹੈ, ਸਾਡੇ ਲੀਡਰ ਤੇ ਸਰੋਤੇ ਕਿਵੇਂ ਧੰਨ ਧੰਨ ਹੋ ਰਹੇ ਨੇ। ਮੈਂ ਨਹੀਂ ਜਾਣਦਾ ਕਿ ਸਿਸੋਦੀਆ ਸਾਹਿਬ ਇੰਨੇ ਬਹਾਦਰ ਤੇ ਜੁਰਤ ਵਾਲੇ ਲੀਡਰ ਹਨ ਕਿ ਖੁੱਲਮ ਖੁੱਲਾ ਪੰਜਾਬੀਆਂ ਨੂੰ ਡਰਾ ਧਮਕਾ ਰਹੇ ਨੇ ਕਿ ਬੰਦੇ ਦੇ ਪੁੱਤ ਬਣਾ ਕੇ ਸਾਨੂੰ 2027 ਵਿੱਚ ਜਿਤਾਓ, ਨਹੀਂ ਤੇ ਅੱਗੇ ਲਿਖਦੇ, ਦੋਸਤੋ ਮੈਨੂੰ ਆਪਣੇ ਆਪ ਤੇ ਸ਼ਰਮ ਆ ਰਹੀ ਹੈ, ਅਸੀਂ ਇੰਨੇ ਲਾਚਾਰ ਤੇ ਗਿਰ ਗਏ ਹਾਂ ਕਿ ਇਹੋ ਜਿਹੇ ਕਾਇਰਾਨਾ ਤਾਨਾਸ਼ਾਹੀ ਫਰਮਾਨ ਅੱਗੇ ਬੈਠ ਕੇ ਤਾੜੀਆਂ ਮਾਰ ਰਹੇ ਹਾਂ ਤੇ ਜਿੰਦਾਬਾਦ ਦੇ ਨਾਅਰੇ ਲਾ ਰਹੇ ਹਾਂ। ਕਿ ਸਾਡੇ ਵਿੱਚ ਇੱਕ ਵੀ ਅਣਖ ਵਾਲਾ ਨਹੀਂ ਸੀ ਬੈਠਾ ਜੋ ਉੱਠ ਕੇ ਬੋਲਦਾ ਕਿ ਆਪਣੇ ਸ਼ਬਦ ਵਾਪਸ ਲਓ? ਕੀ ਪਾਰਟੀ ਇਸ ਚੁਣੌਤੀ ਨਾਲ ਸਹਿਮਤ ਹੈ ਜਾਂ ਕਿ ਉਹ ਸਿਸੋਦੀਆ ਨੂੰ ਕਹੇਗੀ ਕਿ ਇਹ ਜਿਹੜੇ ਸ਼ਬਦ ਨੇ ਉਸਦੇ ਨਿੱਜੀ ਹਨ ਤੇ ਉਸ ਨੂੰ ਮਾਫੀ ਮੰਗਣ ਲਈ ਮਜਬੂਰ ਕਰੇਗੀ? ਮੈਂ ਬਹੁਤ ਕੁਝ ਲਿਖਣਾ ਚਾਹੁੰਦਾ ਸੀ, ਪਰ ਪੰਜਾਬੀਆਂ ਦੀ ਮਰੀ ਜ਼ਮੀਰ ਅਤੇ ਅਣਖ ਦੇਖ ਕੇ ਬਹੁਤ ਦੁੱਖ ਹੋ ਰਿਹਾ। ਅਸੀਂ ਕਿੱਥੇ ਪਹੁੰਚ ਗਏ ਹਾਂ। ਮੈਂ ਪਿਛਲੇ 8 ਦਹਾਕਿਆਂ ਵਿੱਚ ਇੰਨੀ ਗਿਰਾਵਟ ਕਦੇ ਨਹੀਂ ਦੇਖੀ। ਪੰਜਾਬੀਆਂ ਦਾ ਚਰਿੱਤਰ ਹਮੇਸ਼ਾ ਹਿੰਮਤ, ਦਲੇਰੀ, ਇਮਾਨਦਾਰੀ, ਨਿਰਪੱਖਤਾ, ਕੁਰਬਾਨੀ, ਨਿਆਂ ਦਾ ਪ੍ਰਤੀਕ ਰਿਹਾ। ਉਹ ਅਨਿਆਏ, ਜ਼ੁਲਮ ਤੇ ਅੱਤਿਆਚਾਰ ਦੇ ਵਿਰੁੱਧ ਡਟ ਕੇ ਖੜਦੇ ਤੇ ਲੜਦੇ ਹਨ। ਪੰਜਾਬੀ ਨੇ ਹਮੇਸ਼ਾ ਹੀ ਆਪਣੇ ਧਰਮ, ਕੌਮ ਅਤੇ ਇਨਸਾਨੀਅਤ ਦੀ ਰੱਖਿਆ ਲਈ ਬੇਮਿਸਾਲ ਯੋਗਦਾਨ ਦਿੱਤਾ। ਆਓ ਅਸੀਂ ਪੰਜਾਬ, ਪੰਜਾਬੀ ਤੇ ਪੰਜਾਬੀਅਤ ਲਈ ਕਿਸੇ ਵੀ ਸ਼ਾਮ, ਦਾਮ, ਦੰਡ, ਭੇਦ ਦੇ ਖਿਲਾਫ ਡਟ ਕੇ ਖੜੀਏ ਤੇ ਇਸ ਨੂੰ ਫਿਰ ਪੁਰਾਣੇ ਸੁਨਹਿਰੇ ਰੂਪ ਵੱਲ ਲੈ ਕੇ ਜਾਈਏ। ਖੁਸ਼ ਰਹੋ, ਰੱਬ ਰਾਖਾ। ਮਤਲਬ ਇਹ ਜਿਹੜੇ ਸਾਡੇ ਜਿਹੜੇ ਵਾਈਸ ਚਾਂਸਲਰ ਰਹਿ ਚੁੱਕੇ ਨੇ ਖੇਤੀਬਾੜੀ ਯੂਨੀਵਰਸਿਟੀ, ਇਹ ਉਹਨਾਂ ਵੱਲੋਂ ਕੀਤੀ ਹੋਈ ਟਿੱਪਣੀ ਹੈ ਕਿ ਪੰਜਾਬ ਦੇ ਲੋਕ ਕੀ ਹੋ ਗਏ ਨੇ ਤੇ ਕੀ ਸੋਚ ਰਹੇ। ਮਤਲਬ Manish Sisodia ਦੇ ਭਾਸ਼ਣ ਦੀ ਸਾਰੇ ਪੰਜਾਬੀਆਂ ਨੇ ਵਿਰੋਧ ਕੀਤਾ ਹੈਗਾ, ਪਰ aam aadmi party ਨੇ ਇਹਦੀ ਹਾਲੇ ਤੱਕ ਜਿਹੜੀ ਆ ਨਿੰਦਾ ਨਹੀਂ ਕੀਤੀ।
ਜੀ
ਪਾਲੀ ਭੁਪਿੰਦਰ ਹੋਣੀ ਵੀ ਲਿਖ ਰਹੇ ਹੈਗੇ ਨੇ, ਉਹ ਕਹਿੰਦੇ ਨਾ ਸੋਚੋ ਕਿ ਇਹ ਇੱਕ ਮਹਿਜ਼ ਸਿਆਸੀ ਬਿਆਨ ਹੈ, ਪਰ ਸੋਚੋ ਤਾਂ ਇਹ ਭਾਰਤੀ ਸਿਆਸਤਦਾਨਾਂ ਦੀ ਭ੍ਰਿਸ਼ਟ ਮਾਨਸਿਕਤਾ ਹੈ ਜੋ ਇੱਕ ਵਾਰ ਸੱਤਾ ਵਿੱਚ ਆ ਕੇ ਹਰ ਹੀਲੇ ਇਸ ਉੱਤੇ ਟਿਕੀ ਰਹਿਣਾ ਚਾਹੁੰਦੀ ਹੈ ਤੇ ਇਸ ਲਈ ਇਹ ਸਭ ਕੁਝ ਵੀ ਕਰ ਸਕਦੀ ਹੈ।
ਜੀ
ਇਹ ਲੋਕਾਂ ਨੂੰ ਡਰਾ ਧਮਕਾ ਸਕਦੀ ਹੈ, ਜਾਤ, ਧਰਮ, ਪੇਂਡੂ, ਸ਼ਹਿਰੀ, ਕਿਸਾਨ, ਵਪਾਰੀ ਅਤੇ ਕਾਰਡ ਖੇਡ ਕੇ ਲੋਕਾਂ ਨੂੰ ਆਪਸ ਵਿੱਚ ਲੜਾ ਸਕਦੀ ਹੈ, ਵੋਟਾਂ ਖਰੀਦ ਸਕਦੀ ਹੈ, ਖੋਹ ਸਕਦੀ ਹੈ। ਯਾਦ ਕਰੋ, ਇਹ ਉਹ ਪਾਰਟੀ ਹੈ ਜੋ ਅਕਾਲੀ ਕਾਂਗਰਸ ਤੇ ਭ੍ਰਿਸ਼ਟਾਚਾਰ ਅਤੇ ਗੁੰਡਾਗਰਦੀ ਤੋਂ ਮੁਕਤ ਕਰਾਉਣ ਲਈ ਸਾਡੀ ਮੁਕਤੀਦਾਤਾ ਬਣ ਕੇ ਆਈ ਸੀ ਤੇ ਪੰਜਾਬ ਦੇ ਲੋਕਾਂ ਨੇ ਵੀ ਇਹਨਾਂ ਨੂੰ ਆਪਣਾ ਮਸੀਹਾ ਮੰਨ ਲਿਆ ਸੀ। ਇਹ ਸਿਰਫ Manish Sisodia ਦਾ ਨਹੀਂ, ਇਹ ਪੂਰੀ ਭਾਰਤੀ ਸਿਆਸਤ ਦਾ ਬੇਸ਼ਰਮ ਅਤੇ ਸੱਤਾ ਦਾ ਭੁੱਖਾ ਭਿਆਨਕ ਚਿਹਰਾ ਹੈ, ਜੋ ਬਦਲਾਅ ਅਤੇ ਸੁਧਾਰ ਦੇ ਵੱਡੇ ਵੱਡੇ ਦਾਅਵੇ ਵਾਅਦੇ ਕਰਕੇ ਸਾਥੋਂ ਵੋਟਾਂ ਹਾਸਲ ਕਰਦੀ ਹੈ ਤੇ ਮੁੜ ਸਾਨੂੰ ਹੀ ਕੁਰਸੀ ਥੱਲੇ ਦਰਨ ਤੇ ਆ ਜਾਂਦੀ ਹੈ।
ਜੀ ਹੂੰ
ਇਸ ਲਈ ਸਾਡੀ ਜੂਨ ਕਦੇ ਨਹੀਂ ਸੁਧਰਦੀ, ਕਦੇ ਦੇਸ਼ ਅੰਦਰ ਬਦਲਾਅ ਨਹੀਂ ਆਉਂਦਾ, ਆਉਂਦੀ ਹੈ ਤਾਂ ਉਹ ਥੋੜ੍ਹੀ ਹੋਰ ਬਰਬਾਦੀ।
ਜੀ।
Manish Sisodia ਦਾ ਇਹ ਬਿਆਨ ਬੇਹੱਦ ਸ਼ਰਮਨਾਕ ਹੈ। ਇਹ ਸਾਰੇ ਜਦੋਂ ਪੰਜਾਬ ਦੇ ਬੁੱਧੀਜੀਵੀ, ਵਾਈਸ ਚਾਂਸਲਰ ਲੈਵਲ ਦੇ ਜਿਹੜੇ ਅਧਿਕਾਰੀ ਇਸ ਤੇ ਕਿੰਤੂ ਪਰੰਤੂ ਕਰਦੇ, ਤੇ ਲਾਜ਼ਮੀ ਤੌਰ ਤੇ Manish Sisodia ਸਮੇਤ aam aadmi party ਨੂੰ ਉਹਨਾਂ ਦੇ ਬਿਆਨ ਤੇ ਮਾਫੀ ਮੰਗਣੀ ਚਾਹੀਦੀ ਹੈ।
ਜਿਵੇਂ ਤੁਸੀਂ ਵੱਖੋ ਵੱਖਰੇ ਹਵਾਲੇ ਦਿੱਤੇ, ਇੱਥੇ ਸੁਚੇਤੇ ਕਰਨੀ ਬਣਦੀ ਹੈ ਉਹ ਗੱਲ ਜੋ arvind kejriwal, Satyendra Jain ਨੂੰ ਔਰ Manish Sisodia ਨੂੰ ਜਦੋਂ ਜੇਲ੍ਹ ਵਿੱਚ ਬੰਦ ਸਨ, ਭ੍ਰਿਸ਼ਟਾਚਾਰ ਦੇ ਦੋਸ਼ਾਂ 'ਚ ਘਿਰੇ, ਤਾਂ ਉਦੋਂ ਇਹਨਾਂ ਨੂੰ ਭਗਤ ਸਿੰਘ ਤੱਕ ਨਾਲ ਤੁਲਨਾ ਕੀਤੀ ਗਈ ਕਿ ਸ਼ਹੀਦ ਆਜ਼ਮ ਭਗਤ ਸਿੰਘ ਨੇ ਸਾਡੇ ਅੱਜ ਦੇ। ਤਾਂ ਭਗਤ ਸਿੰਘ ਨੇ ਜਿਹੜੀ ਹਕੂਮਤ ਨਾਲ ਮੱਥਾ ਸੀ, ਉਹ ਉਹਨਾਂ ਨਾਲ ਮੱਥਾ ਲਾ ਕੇ ਚੈਲੰਜ ਜ਼ਰੂਰ ਕੀਤੇ ਸੀ, ਆਮ ਲੋਕਾਂ ਦੇ ਲਈ ਇਸ ਤਰ੍ਹਾਂ ਕਰਨ ਦੀ ਗੱਲ ਕਦੇ ਨਹੀਂ ਕਹੀ ਸੀ।
ਤੁਸੀਂ ਇਹ ਦੇਖੋ ਕਿ ਸਭ ਤੋਂ ਵੱਡੀ ਗੱਲ ਹੈ ਕਿ ਇਹ ਲੋਕਾਂ ਦੀ ਤੁਸੀਂ ਦੇਖੋ ਕਿ ਇੰਨਾ ਵਜੂਦ ਹੈ ਕਿ ਆਪਣੇ ਆਪ ਦੀ ਜਿਹੜੀ ਤੁਲਨਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨਾਲ ਕਰ ਰਹੇ ਨੇ। ਮਤਲਬ ਅਸੀਂ ਉਹਨਾਂ ਦੀ ਪੈਰਾਂ ਦੀ ਧੂੜ ਵੀ ਨਹੀਂ ਬਣ ਸਕਦੇ ਹੈਗੇ, ਪਰ ਇਹ ਭ੍ਰਿਸ਼ਟਾਚਾਰ ਦੇ ਕੇਸਾਂ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਕਹਿੰਦੇ ਨੇ, ਕਹਾਉਂਦੇ ਨੇ ਤੇ ਅੱਜ ਵੀ ਕਹਾ ਰਹੇ ਨੇ।
ਜੀ
ਤੇ ਫਿਰ ਇਹਨਾਂ ਲੋਕਾਂ ਤੋਂ ਕੀ ਜਿਹੜੀ ਆ ਉਹ ਤਵੱਜੋ ਜਾਂ ਤਵੱਕੋ ਅਸੀਂ ਕਰ ਸਕਦੇ ਹੈਗੇ ਨੇ ਕਿ ਜਿਹੜੇ ਬੰਦੇ ਭ੍ਰਿਸ਼ਟਾਚਾਰ ਦੇ ਮਸਲੇ 'ਚ ਗਏ ਨੇ ਉਹ ਆਪਣੇ ਆਪ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੱਸ ਰਹੇ, ਤੇ ਭਗਤ ਸਿੰਘ ਦੀਆਂ ਕੁਰਬਾਨੀਆਂ ਕਿੱਡੀਆਂ ਵੱਡੀਆਂ ਵੱਡੀਆਂ ਸੀ। ਅਸੀਂ ਤੇ ਉਹਨਾਂ ਦੇ ਪਹਿਰਾ ਦੇਣਾ ਚਾਹੀਦਾ ਸੀ ਸਾਨੂੰ ਉਹਨਾਂ ਦੇ ਉਪਦੇਸ਼ਾਂ ਤੇ। ਇਹਨਾਂ ਸਿਰ ਤੇ ਜ਼ਰੂਰ ਪੱਗਾਂ ਬੰਨ੍ਹ ਲਈਆਂ ਨੇ, ਪਰ ਦਿਲੋਂ ਇਹ ਵੀ ਉਹੀ ਆ ਜੋ ਪੁਰਾਣੀ ਰਵਾਇਤੀ ਪਾਰਟੀਆਂ ਹੈਗੀਆਂ ਨੇ। ਸਿਰ ਤੇ ਪੱਗਾਂ ਬੰਨ੍ਹਣ ਦੇ ਨਾਲ ਤੁਸੀਂ ਕ੍ਰਾਂਤੀਕਾਰੀ ਨਹੀਂ ਬਣ ਸਕਦੇ।
ਜੀ ਹੂੰ
ਇਸ ਕਰਕੇ ਇਹ ਜਿਹੜੇ ਹੁਣ ਚਿਹਰੇ ਜਿਹੜਾ ਇਹਨਾਂ ਨੇ ਆਪਣੇ ਦੱਸਦਾ ਕਿ 2027 ਦੇ ਵਿੱਚ ਅਸੀਂ ਕੀ ਕੁਝ ਕਰ ਸਕਦੇ ਹਾਂ, ਉਹ ਉਹਨਾਂ ਨੇ ਇੱਕ ਤਿੰਨ ਲਾਈਨਾਂ ਦੇ ਵਿੱਚ ਸੰਖੇਪ ਦੱਸ ਦਿੱਤਾ ਹੈਗਾ ਕਿ ਉਹ ਕਿਸ ਹੱਦ ਤੱਕ ਜਾ ਸਕਦੇ।
ਜੀ ਜੀ
ਹੁਣ ਪੰਜਾਬੀਆਂ ਨੇ ਦੇਖਣਾ ਹੈਗਾ ਨਾ ਕਿ ਜਿਸ ਸਥਿਤੀ ਦੇ ਵਿੱਚ ਉਹ ਇਹੋ ਜਿਹੀਆਂ ਪਾਰਟੀਆਂ ਨੂੰ ਨਜ਼ਰਅੰਦਾਜ਼ ਕਰਦੇ ਹੈਗੇ ਨੇ ਜਾਂ ਮੁੜ ਮੌਕਾ ਦਿੰਦੇ ਨੇ, ਕਿ ਪੰਜਾਬ ਦੀ ਜਨਤਾ ਨੇ ਜਿਹੜਾ ਵਾ ਉਹ ਫੈਸਲਾ ਕਰਨਾ। ਲੇਕਿਨ ਫਿਲਹਾਲ ਇਸ ਜਿਹੜਾ ਬਿਆਨ ਵਾ, ਸਾਰੀਆਂ ਪੋਲੀਟੀਕਲ ਪਾਰਟੀਆਂ, ਤੁਸੀਂ ਵਿਰੋਧੀਆਂ ਦੀ ਛੱਡੋ ਗੱਲ, ਆਮ ਜਿਹੜੇ ਲੋਕ ਨੇ ਉਹ ਵੀ ਇਸ ਬਿਆਨ ਦੀ ਰੱਜ ਕੇ ਜਿਹੜੇ ਵਾ ਨਿੰਦਾ ਕਰ ਰਹੇ ਨੇ।
ਜੀ। ਜਿੱਥੇ ਇਸ ਬਿਆਨ ਦੇ ਨਾਲ aam aadmi party ਤੇ Manish Sisodia ਕਸੂਤੇ ਫਸੇ ਹੋਏ ਦਿਖਾਈ ਦੇ ਰਹੇ ਨੇ ਸਿਆਸੀ ਤੌਰ ਤੇ, ਉੱਥੇ ਹੀ ਇੱਕ ਜਿਹੜੀ ਪਾਲਿਸੀ ਲੈ ਕੇ ਆਏ ਸੀ ਲੈਂਡ ਪੂਲਿੰਗ ਪਾਲਿਸੀ, ਉਸ ਨੂੰ ਲੈ ਕੇ ਵੀ ਬੈਕਫੁੱਟ ਤੇ ਜਾਣਾ ਪਿਆ aam aadmi party ਨੂੰ। ਹਾਲੇ ਤੱਕ ਇਹ ਸਵਾਲ ਗੁੱਝਾ ਹੀ ਬਣਿਆ ਹੋਇਆ, ਭੇਤ ਹੀ ਨਹੀਂ ਪਾਇਆ ਗਿਆ ਕਿ ਉਹ ਪਾਲਿਸੀ ਦਾ ਖਰੜਾ ਕਿਸ ਨੇ ਬਣਾ ਕੇ ਦਿੱਤਾ ਸੀ ਪੰਜਾਬ ਸਰਕਾਰ ਨੂੰ ਜਿਹੜੀ ਕਿ ਆਏ। ਉਹ ਸਵਾਲ ਉੱਥੇ ਦਾ ਉੱਥੇ ਹੈ, ਪਰ ਸ਼ੰਕੇ ਤੇ ਖਦਸ਼ੇ ਜ਼ਰੂਰ ਨੇ ਕਿ ਇਹ ਵੀ ਦਿੱਲੀ ਦੀ ਪੈਦਾਇਸ਼ੀ ਸੀ ਪਾਲਿਸੀ, ਜਿਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਹੁਣ ਇੱਕ ਵੱਡੇ ਪੱਧਰ ਦੇ ਉੱਤੇ ਰੋਸ ਰੈਲੀ ਕਹਿ ਲਓ ਜਾਂ ਉਸ ਨੂੰ ਜੇਤੂ ਰੈਲੀ ਕਹਿ ਲਓ, ਉਹ ਕਰਨ ਦਾ ਜਿਹੜਾ ਐਲਾਨ ਕੀਤਾ, ਉਹਦੇ ਮਾਇਨੇ ਕੀ ਹੈ ਅੱਜ ਦੀ ਸਿਆਸਤ ਵਿੱਚ?
ਬਿਲਕੁਲ, ਸਭ ਤੋਂ ਵੱਡੀ ਗੱਲ ਕਿ ਅਕਾਲੀ ਦਲ ਨੇ ਮੋਗੇ ਰੱਖੀ ਹੈ ਰੈਲੀ। ਮੋਗੇ ਜਦੋਂ ਵੀ ਅਕਾਲੀ ਦਲ ਜਿਹੜੀ ਆ ਇਲੈਕਸ਼ਨ ਦੇ ਨੇੜੇ ਮੋਗੇ ਰੈਲੀ ਰੱਖਦੇ, ਕਿਉਂਕਿ 1996 ਦੇ ਵਿੱਚ ਉਹਨਾਂ ਨੇ ਮੋਗਾ ਰੈਲੀ ਤੋਂ ਬਾਅਦ ਹੀ ਪੰਜਾਬ ਦੇ ਵਿੱਚ ਉਹਨਾਂ ਦੀ ਜਿੱਤ ਦਾ ਮੁੱਢ ਬੱਝਾ ਸੀ। ਹੁਣ ਵੀ ਲੱਗਦਾ ਕਿ ਕਿਸਾਨਾਂ ਨੂੰ ਜੋੜਨ ਦੇ ਵਾਸਤੇ ਉਹਨਾਂ ਵਾਸਤੇ ਇੱਕ ਵੱਡਾ ਮੌਕਾ ਹੈਗਾ। ਹਾਲਾਂਕਿ ਪੰਜਾਬ ਸਰਕਾਰ ਨੂੰ ਯੂ ਟਰਨ ਲੈਣਾ ਪਿਆ, ਪੰਜਾਬ ਦੇ ਜਨਤਾ ਤਾਂ ਉਮੀਦ ਕਰਦੀ ਸੀ ਕਿ ਜਿਵੇਂ ਸੈਂਟਰ ਵਾਲਿਆਂ ਨੇ ਮਾਫੀ ਮੰਗੀ ਇਹ ਵੀ ਮਾਫੀ ਮੰਗਦੇ, ਪਰ ਇਹਨਾਂ ਨੇ ਤੇ ਚਾਰ ਲਾਈਨਾਂ ਦਾ ਜਿਹੜਾ ਵਾ ਪ੍ਰੈਸ ਬਿਆਨ ਜਾਰੀ ਕਰਕੇ ਕਹਿ ਦਿੱਤਾ ਸੀ ਅਸੀਂ ਪਾਲਿਸੀ ਵਾਪਸ ਲੈ ਲਈ ਆ। ਹੁਣ ਕਿਸਾਨਾਂ ਨੇ ਵੀ ਆਪਣਾ ਪ੍ਰੋਗਰਾਮ ਉਹਨਾਂ ਨੇ ਵੱਖਰੇ ਤੌਰ ਤੇ ਰੱਖਿਆ, ਲੇਕਿਨ ਅਕਾਲੀ ਦਲ ਨੂੰ ਵੀ ਲੱਗਦਾ ਹੈਗਾ ਕਿ ਅਸੀਂ ਇਸ ਮਸਲੇ ਦੇ ਵਿੱਚ ਸਾਡੀ ਜਿੱਤ ਹੋਈ ਆ, ਕਿਉਂਕਿ ਉਹਨਾਂ ਨੇ ਵੀ ਚਾਰ ਜਿਹੜੀਆਂ ਵਾ ਪ੍ਰਭਾਵਸ਼ਾਲੀ ਰੈਲੀਆਂ ਕੀਤੀਆਂ ਸੀ ਇਸੇ ਲੈਂਡ ਪੂਲਿੰਗ ਦੇ ਖਿਲਾਫ। ਹੁਣ 1 ਸਤੰਬਰ ਨੂੰ ਉਹਨਾਂ ਨੇ ਮੋਗੇ ਦੇ ਵਿੱਚ ਰੈਲੀ ਜਿਹੜੀ ਰੱਖ ਲਈ ਆ, ਉਹਦੇ 'ਚ ਹੁਣ ਸੁਖਬੀਰ ਸਿੰਘ ਬਾਦਲ ਹੋਣਾ ਨੇ ਕਿਹਾ ਕਿ ਜਿਹੜਾ arvind kejriwal ਦੀ ਲੈਂਡ ਪੂਲਿੰਗ ਸਕੀਮ ਖਿਲਾਫ ਇਹ ਲੋਕਾਂ ਦੀ ਜਿੱਤ ਹੈ ਔਰ ਸਤੰਬਰ ਨੂੰ ਮੋਗਾ ਵਿਖੇ ਫਤਿਹ ਰੈਲੀ ਨਾਲ ਸੁਖਬੀਰ ਸਿੰਘ ਬਾਦਲ ਕਹਿੰਦੇ ਅਸੀਂ ਮਨਾਵਾਂਗੇ। ਪਾਰਟੀ 31 ਅਗਸਤ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸ਼ੁਕਰਾਨੇ ਦੀ ਅਰਦਾਸ ਵੀ ਕਰੇਗੀ। ਇੱਕ ਉਹਨਾਂ ਨੇ ਬਿਆਨ ਜਾਰੀ ਕੀਤਾ ਸੁਖਬੀਰ ਸਿੰਘ ਬਾਦਲ ਹੋਣਾ ਔਰ ਨਾਲ ਹੀ ਐਲਾਨ ਕੀਤਾ ਕਿ ਪਾਰਟੀ arvind kejriwal ਦੀ ਲੈਂਡ ਪੂਲਿੰਗ ਸਕੀਮ ਖਿਲਾਫ ਲੋਕਾਂ ਦੀ ਇਤਿਹਾਸਕ ਜਿੱਤ 1 ਸਤੰਬਰ ਨੂੰ ਮੋਗਾ ਵਿੱਚ ਵਿਸ਼ਾਲ ਰੈਲੀ ਦੇ ਨਾਲ ਮਨਾਏਗਾ। ਇੱਕ ਜਾਰੀ ਬਿਆਨ 'ਚ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ arvind kejriwal ਦੀ ਅਗਵਾਈ ਹੇਠ ਦਿੱਲੀ ਦੇ ਲੁਟੇਰੇ ਪੰਜਾਬ ਦੀ ਬੇਸ਼ਕੀਮਤੀ 65,000 ਏਕੜ ਉਪਜਾਊ ਜ਼ਮੀਨ ਲੈਂਡ ਪੂਲਿੰਗ ਸਕੀਮ ਰਾਹੀਂ ਹੜੱਪ ਕਰਨਾ ਚਾਹੁੰਦੇ ਸਨ, ਜਿਸ ਵਾਸਤੇ ਉਹਨਾਂ ਨੇ 30,000 ਕਰੋੜ ਰੁਪਏ ਵਿੱਚ ਇੱਕ ਸਮਝੌਤਾ ਦਿੱਲੀ ਦੇ ਬਿਲਡਰਾਂ ਨਾਲ ਕੀਤਾ ਸੀ। ਉਹਨਾਂ ਜ਼ੋਰ ਦੇ ਕੇ ਕਿਹਾ ਕਿ ਅਕਾਲੀ ਦਲ ਦੇ ਦਲੇਰ ਵਰਕਰਾਂ ਨੇ ਕਿਸਾਨਾਂ, ਖੇਤ ਮਜ਼ਦੂਰਾਂ ਤੇ ਵਪਾਰੀਆਂ ਨਾਲ ਮਿਲ ਕੇ ਇਸ ਖਿਲਾਫ ਵਿਸ਼ਾਲ ਜਨਤਕ ਰੈਲੀਆਂ ਕੀਤੀਆਂ ਤੇ ਉਹਨਾਂ ਕਿਹਾ ਕਿ ਜ਼ਮੀਨੀ ਪੱਧਰ ਤੇ ਚੱਲੀ ਇਸ ਲਹਿਰ ਜਿਸ ਤਹਿਤ ਸੂਬੇ ਵਿੱਚ 4 ਲਾਮਿਸਾਲ ਧਰਨੇ ਦਿੱਤੇ ਗਏ ਤੇ ਅੰਬ ਸਾਹਿਬ ਤੋਂ ਪਾਰਟੀ ਵੱਲੋਂ ਅਣਮਿੱਥੇ ਸਮੇਂ ਦਾ ਮਾਰਚ ਕੇਜਰੀਵਾਲ ਦੇ ਨਵੇਂ ਸ਼ੀਸ਼ ਮਹਿਲ ਤੱਕ ਰੋਜ਼ਾਨਾ ਕੀਤਾ ਜਾਣਾ ਸੀ। ਉਹਨਾਂ ਕਿਹਾ ਕਿ ਵਿਰੋਧ ਇਸ ਕੰਧ ਤੋਂ ਆਪ ਸਰਕਾਰ ਬੁਖਲਾ ਗਈ ਤੇ ਉਸ ਨੂੰ ਲੈਂਡ ਪੂਲਿੰਗ ਸਕੀਮ ਵਾਪਸ ਲੈਣ ਲਈ ਮਜਬੂਰ ਹੋਣਾ ਪਿਆ। ਉਹਨਾਂ ਨੇ ਪੰਜਾਬੀਆਂ ਨੂੰ ਅਪੀਲ ਕੀਤੀ ਕਿ ਉਹ ਫਤਿਹ ਰੈਲੀ ਦੀ ਡਟਵੀਂ ਹਮਾਇਤ ਕਰਨ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਰੈਲੀ ਪੰਜਾਬ ਵਿੱਚ ਭ੍ਰਿਸ਼ਟਾਚਾਰ, ਘੁਟਾਲਿਆਂ ਭਰੀ aam aadmi party ਦੇ ਪੰਜਾਬ ਵਿੱਚ ਰਾਜ ਦੇ ਭੋਗ ਬੰਨ੍ਹਣ ਦਾ ਮੁੱਢ ਬੰਨ੍ਹੇਗੀ। ਤੇ ਉਹਨਾਂ ਇਹ ਵੀ ਦੱਸਿਆ ਕਿ 31 ਅਗਸਤ ਨੂੰ ਪਾਰਟੀ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਸ਼ੁਕਰਾਨੇ ਦੀ ਵੀ ਅਰਦਾਸ ਜਿਹੜੀ ਆ ਉਹ ਕੀਤੀ ਜਾਵੇ। ਮਤਲਬ ਜੇ ਇਸ ਮਸਲੇ ਦੇ ਵਿੱਚ ਇਹ ਅਕਾਲੀ ਦਲ ਨੂੰ ਲੱਗਦਾ ਕਿ ਉਹਨਾਂ ਦੀ ਜਿਹੜੀ ਆ ਉਹ ਜਿੱਤ ਹੋਈ ਆ, ਜਿਸ ਕਰਕੇ ਇਸ ਮਸਲੇ 'ਚ ਉਹਨਾਂ ਜਿਹੜੀ ਆ ਉਹ ਰੈਲੀ ਰੱਖੀ ਹੈਗੀ ਆ। ਪਰ ਇਹ ਵਾਲੀ ਸੱਚਾਈ ਹੈ ਕਿ ਪੰਜਾਬ ਸਰਕਾਰ ਮਜਬੂਰ ਹੋਈ ਸੀ ਕਿ ਜਿਹੜੀ ਆ ਰੈਲੀ ਆ, ਜਿਹੜੀ ਆ ਲੈਂਡ ਪੂਲਿੰਗ ਜਿਹੜੀ ਆ ਸਕੀਮ ਆ, ਉਹ ਵਾਪਸ ਲਈ ਜਾਵੇ ਤੇ ਉਹਨਾਂ ਨੂੰ ਲੈਣੀ ਪਈ ਹੈਗੀ।
ਜੀ, ਜਿਵੇਂ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਹੁਣ ਤੱਕ ਬਹੁਤ ਗੱਲਾਂ ਹੋਈਆਂ, ਬਹੁਤ ਚਰਚਾਵਾਂ ਹੋਈਆਂ, ਪਰ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਕਿ ਇਹ ਪਾਲਿਸੀ ਜਦੋਂ ਬਣਾਈ ਗਈ, ਉਸ ਵਿੱਚ ਦੱਸਿਆ ਗਿਆ ਕਿ ਸਤੇਂਦਰ ਜੈਨ ਤੇ Manish Sisodia ਹੀ ਸਭ ਤੋਂ ਵੱਧ ਗਿਆਨ ਵੰਡ ਰਹੇ ਸੀ aam aadmi party ਦੇ ਘੁਮੱਕੜਾਂ ਨੂੰ ਕਿ ਜਾਓ ਪਿੰਡਾਂ 'ਚ ਪ੍ਰਚਾਰ ਕਰੋ।
ਬਿਲਕੁਲ, ਉਹ ਉਹਨਾਂ ਤੇ ਕਿਹਾ ਹੀ ਕਿਹਾ, ਪਰ ਨਾਲ ਦੀ ਨਾਲ ਜਿਹੜੇ ਪੰਜਾਬ ਦੇ ਐਮਐਲਏ ਤੇ ਮੰਤਰੀ ਰੋਜ਼ ਤਿੰਨ ਚਾਰ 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 ਪ੍ਰੈਸ ਕਾਨਫਰੰਸ ਕਰਦੇ ਸੀ, ਲੱਖਾਂ ਰੁਪਏ ਖਰਚ ਕਰਦੇ ਸੀ, ਇਸ਼ਤਿਹਾਰ ਦਿੱਤੇ ਗਏ ਨੇ, ਉਹਦੇ ਨਾਲ ਪੰਜਾਬ ਦੇ ਪੈਸੇ ਦੀ ਬਰਬਾਦੀ ਵੀ ਹੋਈ ਹੈਗੀ। ਪਹਿਲਾਂ ਸਮਝਾਉਂਦੇ ਰਹੇ ਹੈਗੇ, ਲੇਕਿਨ 65,000 ਏਕੜ ਜ਼ਮੀਨ ਸਾਰੀ ਦੁਨੀਆ ਨੂੰ ਪਤਾ ਸੀ ਕਿ 65,000 ਏਕੜ 15 ਮਹੀਨਿਆਂ 'ਚ ਸਰਕਾਰ ਡਿਵੈਲਪ ਨਹੀਂ ਕਰ ਸਕਦੀ ਹੈਗੀ। ਖਰੀਦੀ ਜਾਣੀ ਸੀ ਜ਼ਮੀਨ, ਕਿਸਾਨਾਂ ਨੂੰ ਪਤਾ ਨਹੀਂ ਕਿੰਨੇ ਸਾਲ ਬਾਅਦ ਪੈਸੇ ਮਿਲਣੇ। ਬਿਲਡਰਾਂ ਦੇ ਜਿੱਦਾਂ ਅਕਾਲੀ ਦਲ ਦੇ ਇਲਜ਼ਾਮ ਲਗਾਏ ਕਿ ਦਿੱਲੀ ਦੇ ਬਿਲਡਰਾਂ ਨੂੰ ਹੀ ਜ਼ਮੀਨ ਦੇਣੀ ਹੈ, ਇਹਦੇ 'ਚ ਪੰਜਾਬ ਦੇ ਜਿਹੜੇ ਇਹਨਾਂ ਦੇ ਐਮਐਲਏ ਨੇ, ਮੰਤਰੀ, ਉਹਨਾਂ ਦੇ ਦੋਸ਼ ਲੱਗਦੇ ਰਹੇ ਹੈਗੇ ਨੇ। ਹੁਣ ਕੋਈ ਖੁੱਲ੍ਹ ਕੇ ਬੋਲਣ ਨੂੰ ਤਿਆਰ ਨਹੀਂ ਹੈਗੀ। ਇਸੇ ਕਰਕੇ ਪੰਜਾਬ ਦੇ ਜਦੋਂ ਆਪੋਜੀਸ਼ਨ ਪਾਰਟੀਆਂ ਵੀ ਅੱਗੇ ਆਈਆਂ ਔਰ ਨਾਲ ਦੀ ਨਾਲ ਜਦੋਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ, ਖਾਸ ਕਰਕੇ ਸੰਯੁਕਤ ਕਿਸਾਨ ਮੋਰਚਾ, ਜਦੋਂ ਉਹਨਾਂ ਦਾ ਸੰਘਰਸ਼ ਜਾਂ ਆਮ ਪਿੰਡਾਂ ਦੇ ਜਿਨ੍ਹਾਂ ਦੀ ਜ਼ਮੀਨ ਵਲੀ ਜਾਣੀ ਸੀ, ਜਦੋਂ ਉਹ ਸੜਕਾਂ ਤੇ ਆਏ ਨੇ ਤੇ ਫਿਰ ਸਰਕਾਰ ਨੂੰ ਲੱਗਾ ਕਿ ਇਹ ਫੈਸਲਾ ਜਿਹੜਾ ਵਾ ਉਹ ਗਲਤ ਲਿਆ ਗਿਆ। ਹਾਲਾਂਕਿ ਜਦੋਂ ਇਹਨਾਂ ਨੇ ਵਾਪਸ ਲਈ, ਉਸ ਤੋਂ 15 ਦਿਨ ਪਹਿਲਾਂ ਇਹਨਾਂ ਨੇ ਪ੍ਰਚਾਰ ਕਰਨਾ ਬੰਦ ਕਰ ਦਿੱਤਾ ਸੀ। ਲੋਕਾਂ ਦਾ ਵਿਰੋਧ ਬਹੁਤ ਜ਼ਿਆਦਾ ਸੀ, ਇਹਨਾਂ ਦੇ ਐਮਐਲਏ ਲੋਕਾਂ ਨੇ ਘੇਰਨਾ ਸ਼ੁਰੂ ਕਰ ਦਿੱਤਾ ਸੀ। ਉਹਨਾਂ ਕੋਲ ਕੋਈ ਭੱਜਣ ਦਾ ਮੌਕਾ ਨਹੀਂ ਸੀ, ਇੱਕੋ ਮੌਕਾ ਸੀ ਭੱਜਣ ਦਾ ਕਿ ਉਹ ਯੂ ਟਰਨ ਲੈ ਲਓ, ਪਾਲਿਸੀ ਜਿਹੜੀ ਆ ਉਹ ਵਾਪਸ ਲੈ ਲਓ। ਉਹਨਾਂ ਨੂੰ ਫਿਰ ਲੋਕਾਂ ਨੇ ਮਜਬੂਰ ਕਰ ਦਿੱਤਾ ਸਰਕਾਰ ਨੂੰ, ਜਿਹੜੀ ਪਾਲਿਸੀ ਆ ਉਹ ਜਿਹੜੀ ਆ ਵਾਪਸ ਲੈਣੀ ਪਈ, ਕਿਉਂਕਿ ਜਿਹੜੀ ਪਿੱਛੇ ਜਿਹੇ ਕੈਬਨਿਟ ਮੀਟਿੰਗ ਹੈ ਉਹਦੇ 'ਚ ਵੀ ਸਰਕਾਰ ਨੇ ਉਹ ਪਾਲਿਸੀ ਰਸਮੀ ਤੌਰ 'ਤੇ ਜਿਹੜੀ ਆ ਵਾਪਸ ਲੈ ਲਈ। ਪਰ ਅਕਾਲੀ ਦਲ ਨੂੰ ਲੱਗਦਾ ਕਿ ਕਿਸਾਨਾਂ ਨੂੰ ਜੋੜਨ ਵਾਸਤੇ, ਆਮ ਲੋਕਾਂ ਨੂੰ ਜੋੜਨ ਵਾਸਤੇ ਕਿ ਜਿਹੜਾ ਵਾ ਇਹ ਅਕਾਲੀ ਦਲ ਵਾਸਤੇ ਮੌਕਾ, ਉਹਦਾ ਜਿਹੜਾ ਅਕਾਲੀ ਦਲ ਆ ਲਾਭ ਲੈਣਾ ਚਾਹੁੰਦਾ। ਇਸੇ ਕਰਕੇ ਉਹਨਾਂ ਨੇ 1 ਤਰੀਕ ਨੂੰ ਮੋਗੇ ਦੇ ਵਿੱਚ ਜਿਹੜੀ ਆ ਜੇਤੂ ਰੈਲੀ ਦੇ ਤੌਰ ਤੇ ਉਹਨਾਂ ਨੇ ਪ੍ਰੋਗਰਾਮ ਬਣਾ ਲਿਆ।
ਜੀ, ਬਹੁਤ ਸ਼ੁਕਰੀਆ ਜੀ।